Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ Motivational ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਹਮੇਸ਼ਾ ਆਪਾਂ ਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜੇ ਆਪਾਂ ਚੰਗੇ ਕਰਮ ਕਰਦੇ ਹਾਂ ਜਾਂ ਮਾੜੇ ਕਰਮ ਕਰਦੇ ਹਾਂ, ਉਹਨਾਂ ਦਾ ਫਲ ਆਪਾਂ ਨੂੰ ਪਰਮਾਤਮਾ ਜ਼ਰੂਰ ਦਿੰਦਾ। ਘੁੰਮ ਫਿਰ ਕੇ ਜੀ ਆਪਣੇ ਕਰਮ ਆਪਣੇ ਅੱਗੇ ਆਉਂਦੇ ਨੇ। ਤੇ ਇੱਕ ਨਿੱਕੀ ਜਿਹੀ ਸ਼ਾਰਟ ਸਟੋਰੀ ਦੇ ਜ਼ਰੀਏ ਆਪਾਂ ਇਸ ਤੇ ਚਾਨਣ ਪਾਵਾਂਗੇ। ਸੋ ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ ਜੀ। ਬਹੁਤ ਇੰਟਰਸਟਿੰਗ ਵੀਡੀਓ ਆ। ਸੋ ਵੀਡੀਓ ਦੇ ਰਾਹੀਂ ਹਮੇਸ਼ਾ ਆਪਾਂ ਜਦੋਂ ਕੋਈ ਵੀ ਕਿਸੇ ਵਧੀਆ ਟੌਪਿਕ ਤੇ ਗੱਲ ਕਰਨੀ ਹੁੰਦੀ ਆ, ਸਟੋਰੀ ਨੂੰ ਮੈਂ ਇਸ ਲਈ ਚੁਣਦੀ ਹੁੰਨੀ ਆ ਕਿਉਂਕਿ ਸਟੋਰੀ ਸੁਣਦੇ ਸੁਣਦੇ ਜੇ ਬੱਚੇ ਵੀ ਸੁਣਨ ਤਾਂ ਬੱਚੇ ਵੀ ਬੋਰ ਨਹੀਂ ਹੁੰਦੇ, ਆਪਾਂ ਵੀ ਬੋਰ ਨਹੀਂ ਹੁੰਦੇ। ਸੋ ਵਧੀਆ ਇੱਕ ਗਿਆਨ ਦੀ ਗੱਲ ਸਟੋਰੀ ਦੇ ਜ਼ਰੀਏ ਆਪਾਂ ਨੂੰ ਸੁਣਨ ਨੂੰ ਮਿਲ ਜਾਂਦੀ ਆ, ਆਪਾਂ ਗੱਲ ਵੀ ਸਮਝ ਜਾਂਦੇ ਆ। ਸੋ ਨਾਲ ਦੀ ਨਾਲ ਜੀ ਆਪਾਂ ਸਟੋਰੀ ਵੀ ਆਪਾਂ ਸੁਣ ਲੈਂਦੇ ਆ, ਸਾਰੇ ਸੁਣ ਲੈਂਦੇ ਆ ਜੀ ਸਟੋਰੀ ਵੀ। ਸੋ ਅੱਜ ਦੀ ਇਹ ਛੋਟੀ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ ਕਹਾਣੀ ਇੱਕ ਬਿਜ਼ਨਸਮੈਨ ਦੀ ਹੈ। ਉਹ ਇੱਕ ਵੱਡੀ ਕੰਪਨੀ ਦਾ ਮਾਲਕ ਸੀ। ਇੱਕ ਦਿਨ ਕੀ ਹੋਇਆ ਕਿ ਸਵੇਰੇ ਸਵੇਰੇ ਉਸ ਦਾ ਮੂਡ ਖਰਾਬ ਹੋ ਗਿਆ ਤੇ ਉਹ ਗੁੱਸੇ ਦੇ ਵਿੱਚ ਆਪਣੇ ਦਫ਼ਤਰ ਪਹੁੰਚ ਗਿਆ। ਦਫ਼ਤਰ ਜਾ ਕੇ ਆਪਣੇ ਕੈਬਨ ਵਿੱਚ ਗਿਆ ਤੇ ਆਪਣੇ ਮੈਨੇਜਰ ਨੂੰ ਬੁਲਾਇਆ ਤੇ ਆਉਂਦੇ ਹੋਏ ਆਪਣੀਆਂ ਸਾਰੀਆਂ ਰਿਪੋਰਟਾਂ ਵੀ ਨਾਲ ਲੈ ਕੇ ਆਉਣ ਨੂੰ ਕਿਹਾ। ਮੈਨੇਜਰ ਬੜਾ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਬੌਸ ਉਸ ਦਾ ਕੰਮ ਦੇਖ ਕੇ ਬਹੁਤ ਹੀ ਉਸ ਨੂੰ ਸ਼ਾਬਾਸ਼ੀ ਦੇਵੇਗਾ ਕਿ ਉਹ ਕਿੰਨਾ ਵਧੀਆ ਕੰਮ ਕਰ ਰਿਹਾ, ਦਫ਼ਤਰ ਨੂੰ ਕਿੰਨੇ ਵਧੀਆ ਤਰੀਕੇ ਨਾਲ ਚਲਾ ਰਿਹਾ। ਪਰ ਹਾਲਾਤ ਇਸ ਦੇ ਬਿਲਕੁਲ ਉਲਟ ਹੀ ਬਣੇ ਹੋਏ ਸੀ, ਕਿਉਂਕਿ ਬੌਸ ਗੁੱਸੇ ਵਿੱਚ ਹੀ ਘਰ ਤੋਂ ਆਇਆ ਸੀ। ਉਹ ਸਾਰੀਆਂ ਰਿਪੋਰਟਾਂ ਲੈ ਕੇ ਆਪਣੇ ਬੌਸ ਦੇ ਕੈਬਨ ਵਿੱਚ ਗਿਆ। ਮੈਨੇਜਰ ਦੇ ਕੰਮ ਵਿੱਚ ਜਾਂ ਰਿਪੋਰਟ ਵਿੱਚ ਕੋਈ ਕਮੀ ਨਹੀਂ ਸੀ, ਫਿਰ ਵੀ ਉਸਨੇ ਆਪਣੇ ਮੈਨੇਜਰ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਬਹੁਤ ਬੁਰਾ ਭਲਾ ਬੋਲਿਆ ਜੀ ਤੇ ਉਸ ਨੂੰ ਇੰਨੀਆਂ ਬਹੁਤ ਜੀ ਜਲੀਲ ਕੀਤਾ ਉਸਨੇ। ਮੈਨੇਜਰ ਕੁਝ ਨਹੀਂ ਬੋਲ ਸਕਿਆ। ਉਹ ਆਪਣੇ ਬੌਸ ਦੀ ਬਹੁਤ ਇੱਜ਼ਤ ਕਰਦਾ ਸੀ, ਇਸ ਲਈ ਬਹੁਤ ਬਸ ਗੁੱਸਾ ਪੀ ਗਿਆ ਜੀ ਆਪਣਾ, ਉਹ ਚੁੱਪ ਖੜਾ ਰਿਹਾ।
ਪਰ ਕਿਤੇ ਨਾ ਕਿਤੇ ਮਨ ਵਿੱਚ ਸੋਚ ਵੀ ਰਿਹਾ ਸੀ, ਅਚਾਨਕ ਇਹ ਹੋ ਕੀ ਗਿਆ? ਮੈਂ ਤਾਂ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ, ਇਸ ਕੰਪਨੀ ਨੂੰ ਵੀ ਆਪਣੀ ਸਮਝ ਕੇ ਕੰਮ ਕਰਦਾ, ਫਿਰ ਵੀ ਅੱਜ ਕੀ ਕੁਝ ਸੁਣਨਾ ਪੈ ਗਿਆ। ਸੋਚਦਾ ਸੋਚਦਾ ਵਾਪਸ ਆਪਣੀ ਸੀਟ ਤੇ ਜਾਣ ਲੱਗਿਆ। ਹੁਣ ਮੈਨੇਜਰ ਵੀ ਅੱਗ ਬਬੂਲਾ ਹੋ ਗਿਆ। ਹੁਣ ਉਸਨੇ ਵੀ ਆਪਣਾ ਗੁੱਸਾ ਕਿਤੇ ਨਾ ਕਿਤੇ ਤਾਂ ਕੱਢਣਾ ਹੀ ਸੀ, ਇਸ ਲਈ ਉਸਨੇ ਸਾਰੇ ਕਰਮਚਾਰੀਆਂ ਨਾਲ ਇੱਕ ਮੀਟਿੰਗ ਬੁਲਾਈ ਤੇ ਉਹਨਾਂ ਨੂੰ ਕਿਹਾ ਕਿ ਆਪਣਾ ਰਿਪੋਰਟ ਕਾਰਡ ਲੈ ਕੇ ਆਓ ਤਾਂ ਜੋ ਪਤਾ ਲੱਗ ਸਕੇ ਕਿ ਕਿਸਨੇ ਕਿੰਨਾ ਕੁ ਕੰਮ ਕੀਤਾ। ਤੇ ਜਿਸ ਕਰਮਚਾਰੀ ਦਾ ਕੰਮ ਸਭ ਤੋਂ ਮਾੜਾ ਸੀ, ਉਸ ਤੇ ਉਹ ਵਰ ਪਿਆ ਤੇ ਆਪਣਾ ਸਾਰਾ ਗੁੱਸਾ ਉਸ ਤੇ ਕੱਢ ਦਿੱਤਾ। ਉਸ ਦੀ ਸਾਰਿਆਂ ਸਾਹਮਣੇ ਰੱਜ ਕੇ ਬੇਇੱਜ਼ਤੀ ਕੀਤੀ। ਹੁਣ ਪਤਾ ਨਹੀਂ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ। ਫਿਰ ਉਸ ਉੱਤੇ ਰੋਹਬ ਮਾਰਦੇ ਹੋਏ ਹੁਕਮ ਦਿੱਤਾ ਕਿ ਤੂੰ ਅੱਜ ਸਭ ਤੋਂ ਅਖੀਰ ਵਿੱਚ ਜਾਵੇਂਗਾ। ਤੇ ਉਹ ਵਿਚਾਰਾ ਹਨੇਰੇ ਤੱਕ ਆਪਣਾ ਕੰਮ ਕਰਦਾ ਰਿਹਾ ਤੇ ਅਖੀਰ ਜਦੋਂ ਉਹ ਆਪਣਾ ਬੈਗ ਤੇ ਟਿਫਨ ਚੱਕ ਕੇ ਦਫ਼ਤਰ ਤੋਂ ਬਾਹਰ ਨਿਕਲਣ ਲੱਗਾ ਤਾਂ ਉਸ ਦਫ਼ਤਰ ਦਾ ਸਿਕਿਉਰਿਟੀ ਗਾਰਡ ਉਸ ਨੂੰ ਟੱਕਰ ਗਿਆ। ਹੁਣ ਉਹ ਵੀ ਸਵੇਰ ਦਾ ਖਪਿਆ ਹੋਇਆ ਸੀ ਤੇ ਅੰਦਰੋਂ ਗੁੱਸੇ ਨਾਲ ਭਰਿਆ ਹੋਇਆ ਸੀ। ਉਹਨੇ ਆਪਣਾ ਸਾਰਾ ਗੁੱਸਾ ਉਸ ਸਿਕਿਉਰਿਟੀ ਗਾਰਡ ਤੇ ਕੱਢ ਦਿੱਤਾ ਤੇ ਉਸ ਨੂੰ ਬੁਰਾ ਭਲਾ ਬੋਲ ਕੇ ਆਪਣੇ ਘਰ ਚਲਿਆ ਗਿਆ। ਹੁਣ ਸਿਕਿਉਰਿਟੀ ਗਾਰਡ ਪਰੇਸ਼ਾਨ ਸੀ। ਇਹ ਬੰਦਾ ਪਹਿਲਾਂ ਤਾਂ ਕਦੇ ਵੀ ਉਸ ਨਾਲ ਇਸ ਤਰ੍ਹਾਂ ਪੇਸ਼ ਨਹੀਂ ਆਇਆ ਸੀ, ਪਰ ਉਹ ਵੀ ਦੁਖੀ ਸੀ ਕਿਉਂਕਿ ਉਸ ਦੀ ਵਜ੍ਹਾ ਨਾਲ ਉਸ ਨੂੰ ਵੀ ਦਫ਼ਤਰ ਵਿੱਚ ਇੰਨਾ ਸਮਾਂ ਫਾਲਤੂ ਬੈਠਣਾ ਪਿਆ ਸੀ। ਦਫ਼ਤਰ ਬੰਦ ਕਰਕੇ ਸਿਕਿਉਰਿਟੀ ਗਾਰਡ ਵੀ ਆਪਣੇ ਘਰ ਚਲਿਆ ਗਿਆ। ਇਸ ਘਟਨਾ ਨੇ ਉਸ ਨੂੰ ਵੀ ਪਰੇਸ਼ਾਨ ਕਰ ਦਿੱਤਾ ਤੇ ਉਹ ਵੀ ਗੁੱਸੇ ਵਿੱਚ ਧੁਰ ਅੰਦਰ ਤੱਕ ਭਰ ਗਿਆ। ਘਰ ਜਾ ਕੇ ਕੀ ਦੇਖਦਾ ਕਿ ਉਸ ਦੀ ਘਰਵਾਲੀ ਨੇ ਉਸ ਦੇ ਪਸੰਦ ਦੀ ਸਬਜ਼ੀ ਨਹੀਂ ਬਣਾਈ। ਸਿਰਫ ਇਸੇ ਗੱਲ ਪਿੱਛੇ ਉਸਨੇ ਆਪਣੀ ਘਰਵਾਲੀ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਘਰ ਦਾ ਖਿਆਲ ਨਹੀਂ ਰੱਖਦੀ, ਤੂੰ ਇਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ। ਜਦੋਂ ਮੈਂ ਸਾਰੇ ਦਿਨ ਦਾ ਥੱਕਿਆ ਘਰੇ ਆਉਣਾ, ਘੱਟੋ ਘੱਟ ਮੈਨੂੰ ਮੇਰੇ ਪਸੰਦ ਦੀ ਸਬਜ਼ੀ ਤਾਂ ਮਿਲਣੀ ਚਾਹੀਦੀ ਹੈ। ਹੁਣ ਉਹ ਤਾਂ ਬੋਲ ਕੇ ਖਾਲੀ ਹੋ ਗਿਆ, ਪਰ ਹੁਣ ਗਰਾਰੀ ਉਸ ਦੀ ਘਰਵਾਲੀ ਦੇ ਦਿਮਾਗ ਤੇ ਚੜ੍ਹ ਗਈ ਕਿ ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਹਾਂ, ਬੱਚਿਆਂ ਦਾ ਖਿਆਲ ਰੱਖਦੀ ਹਾਂ, ਘਰ ਵਿੱਚ ਇਹ ਸੋਚ ਕੇ ਇਕੱਲੀ ਰਹਿੰਦੀ ਆ ਕਿ ਸ਼ਾਮ ਨੂੰ ਆਉਣਗੇ ਤਾਂ ਕੋਈ ਪਿਆਰ ਦੀ ਗੱਲ ਕਰਨਗੇ, ਪਰ ਇਹ ਉਲਟਾ ਗੁੱਸਾ ਕਰ ਰਹੇ ਨੇ। ਉਹ ਬੁੜਬੁੜਾਉਂਦੀ ਹੋਈ ਕਮਰੇ ਵਿੱਚ ਚਲੀ ਗਈ ਤੇ ਉਸਨੇ ਅੰਦਰ ਜਾ ਕੇ ਦੇਖਿਆ ਕਿ ਉਹਨਾਂ ਦਾ ਬੱਚਾ ਬੈਠਾ ਟੀਵੀ ਤੇ ਕਾਰਟੂਨ ਦੇਖ ਰਿਹਾ ਸੀ।
ਉਸਨੇ ਬੱਚੇ ਤੋਂ ਰਿਮੋਟ ਖੋਹਿਆ, ਉਸੇ ਰਿਮੋਟ ਨਾਲ ਉਸਨੂੰ ਮਾਰਿਆ ਤੇ ਦੋ ਹੋਰ ਕੰਨ ਤੇ ਛੱਡੀਆਂ ਤੇ ਬੋਲੀ ਕਿ ਤੂੰ ਸਾਰਾ ਦਿਨ ਟੀਵੀ ਦੇਖਦਾ ਰਹਿਣਾ, ਪੜ੍ਹਾਈ ਤਾਂ ਕੋਈ ਕਰਦਾ ਹੀ ਨਹੀਂ। ਹੁਣ ਉਸ ਬੱਚੇ ਦਾ ਵੀ ਦਿਮਾਗ ਖਰਾਬ ਹੋ ਗਿਆ ਤੇ ਘਰ ਤੋਂ ਬਾਹਰ ਚਲਿਆ ਗਿਆ ਤੇ ਸੋਚਣ ਲੱਗਿਆ ਕਿ ਇਹ ਕੋਈ ਘਰ ਹੈ, ਇੱਥੇ ਸਾਰਾ ਦਿਨ ਬਸ ਦੰਗੇ ਹੀ ਹੁੰਦੇ ਰਹਿੰਦੇ ਨੇ। ਜਦੋਂ ਬਾਹਰ ਗਿਆ ਤਾਂ ਗਲੀ ਵਿੱਚ ਇੱਕ ਕੁੱਤਾ ਬੈਠਾ ਹੋਇਆ ਸੀ। ਉਸਨੇ ਇੱਕ ਪੱਥਰ ਚੁੱਕਿਆ, ਉਸ ਕੁੱਤੇ ਦੇ ਮਾਰਿਆ, ਮਤਲਬ ਆਪਣਾ ਗੁੱਸਾ ਕੁੱਤੇ ਤੇ ਕੱਢ ਦਿੱਤਾ। ਹੁਣ ਕੁੱਤੇ ਨੂੰ ਤਾਂ ਬਿਲਕੁਲ ਹੀ ਸਮਝ ਹੀ ਨਹੀਂ ਆ ਰਹੀ ਸੀ ਕਿ ਉਹ ਇਹ ਹੋ ਕੀ ਰਿਹਾ, ਮੈਨੂੰ ਕਿਉਂ ਮਾਰਿਆ। ਕੁੱਤਾ ਭੌਂਕਦਾ ਹੋਇਆ ਦੂਸਰੀ ਗਲੀ ਵਿੱਚ ਚਲਿਆ ਗਿਆ। ਹੁਣ ਜਦੋਂ ਉਹ ਦੂਸਰੀ ਗਲੀ ਦੇ ਵਿੱਚ ਗਿਆ ਤੇ ਉੱਥੇ ਇੱਕ ਬੰਦਾ ਖਾਣਾ ਖਾਣ ਤੋਂ ਬਾਅਦ ਸੈਰ ਕਰ ਰਿਹਾ ਸੀ। ਕੁੱਤੇ ਨੇ ਜਾ ਕੇ ਉਸ ਬੰਦੇ ਨੂੰ ਵੱਢ ਲਿਆ। ਜਿਸ ਨੂੰ ਉਸ ਕੁੱਤੇ ਨੇ ਵੱਢਿਆ ਸੀ ਉਹ ਹੋਰ ਕੋਈ ਨਹੀਂ, ਉਸੇ ਦਫ਼ਤਰ ਦਾ ਮਾਲਕ ਸੀ, ਜਿਸ ਨੇ ਸਵੇਰੇ ਹੀ ਆਪਣੇ ਮੈਨੇਜਰ ਨੂੰ ਝਿੜਕਿਆ ਸੀ। ਤੇ ਇਹ ਸਵਾਲ ਹੁਣ ਉਸਦੇ ਮਨ ਦੇ ਵਿੱਚ ਘੁੰਮ ਰਿਹਾ ਸੀ, ਜਿਹੜਾ ਮਾਲਕ ਸੀ, ਕਿ ਆਖਰਕਾਰ ਮੈਨੂੰ ਕੁੱਤੇ ਨੇ ਵੱਢਿਆ ਕਿਉਂ, ਮੈਂ ਤਾਂ ਉਸਨੂੰ ਕੁਝ ਕਿਹਾ ਵੀ ਨਹੀਂ। ਇਸ ਗੱਲ ਬਾਰੇ ਉਹ ਬੰਦਾ ਸੋਚ ਰਿਹਾ ਸੀ। ਹੁਣ ਇੱਥੇ ਦੇਖੋ ਜੀ, ਇੱਥੇ ਕੀ ਹੋਇਆ ਕਿ ਜਿਹੜਾ ਹੁਣ ਬੌਸ ਸੀਗਾ, ਜਿਹੜਾ ਘਰੋਂ ਤੰਗ ਪਰੇਸ਼ਾਨ ਹੋ ਕੇ ਆਇਆ ਸੀ, ਉਹਨੇ ਆ ਕੇ ਮੈਨੇਜਰ ਨੂੰ ਝਿੜਕਿਆ। ਮੈਨੇਜਰ ਨੇ ਗਾਹਾਂ ਕਰਮਚਾਰੀ ਨੂੰ ਤੇ ਕਰਮਚਾਰੀ ਨੇ ਸਿਕਿਉਰਿਟੀ ਗਾਰਡ ਨੂੰ ਝਿੜਕਿਆ ਤੇ ਸਿਕਿਉਰਿਟੀ ਗਾਰਡ ਨੇ ਜੀ ਗਾਹਾਂ ਆਪਣੀ ਘਰਵਾਲੀ ਨੂੰ ਝਿੜਕਿਆ ਤੇ ਘਰਵਾਲੀ ਨੇ ਜੀ ਅੱਗੇ ਜਾ ਕੇ ਆਪਣੇ ਬੱਚੇ ਨੂੰ ਤੇ ਬੱਚੇ ਨੇ ਕੁੱਤੇ ਦੇ ਰੋੜਾ ਮਾਰਿਆ ਤੇ ਉਸ ਕੁੱਤੇ ਨੇ ਉਸ ਨੂੰ ਵੱਢ ਲਿਆ। ਕਿਹਨੂੰ ਵੱਢਿਆ ਜੀ? ਜਿਹੜਾ ਉਹ ਮੇਨ ਬੌਸ ਸੀਗਾ, ਜਿੱਥੋਂ ਇਹ ਸਾਰੀ ਕਹਾਣੀ ਸ਼ੁਰੂ ਹੋਈ ਸੀ। ਤੇ ਇਹ ਛੋਟੀ ਜਿਹੀ ਕਹਾਣੀ ਇਹ ਦੱਸਦੀ ਆ ਕਿ ਸਮਾਂ ਕਰਮਾਂ ਦੇ ਲੈਣ ਦੇਣ ਦੇ ਚੱਕਰ ਦਾ ਜਿਹੜਾ ਭੁਗਤਾਨ ਆ ਉਹ ਜ਼ਰੂਰ ਕਰਦਾ। ਅਸੀਂ ਜਿਹੋ ਜਿਹੇ ਵੀ ਕਰਮ ਕਰਦੇ ਹਾਂ, ਉਹ ਘੁੰਮ ਕੇ ਸਾਡੇ ਕੋਲ ਆਉਂਦੇ ਜ਼ਰੂਰ ਨੇ। ਜਿਵੇਂ ਇੱਕ ਬੱਚਾ ਗੁਆਚ ਜਾਣ ਤੇ ਅਨੇਕਾਂ ਗਾਵਾਂ ਵਿੱਚ ਆਪਣੀ ਮਾਂ ਨੂੰ ਲੱਭ ਲੈਂਦਾ ਨਾ, ਬਿਲਕੁਲ ਉਸੇ ਤਰ੍ਹਾਂ ਜਿਹੜੇ ਸਾਡੇ ਕਰਮਾਂ ਦਾ ਫਲ ਆ ਉਹ ਸਾਡੇ ਤੱਕ ਪਹੁੰਚ ਹੀ ਜਾਂਦਾ। ਜੇਕਰ ਚੰਗੇ ਕਰਮ ਕਰੋਗੇ ਤਾਂ ਚੰਗਾ ਕਮਾਓਗੇ ਤੇ ਚੰਗਾ ਪਾਓਗੇ। ਸੋ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ ਤਾਂ ਕਿ ਆਪਾਂ ਨੂੰ ਹਮੇਸ਼ਾ ਚੰਗੇ ਕਰਮਾਂ ਦਾ ਚੰਗਾ ਹੀ ਫਲ ਮਿਲੇ ਤੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੀਆਂ ਤੰਗੀਆਂ ਪਰੇਸ਼ਾਨੀਆਂ ਦੇ ਨਾਲ ਨਾ ਜੂਝਣਾ ਪਵੇ। ਮੈਂ ਬਹੁਤ ਲੋਕਾਂ ਨੂੰ ਇਹ ਸੁਣਦੇ ਦੇਖਿਆ ਕਿ ਪਤਾ ਨਹੀਂ ਰੱਬ ਸਾਡੇ ਕਿਉਂ ਪਿੱਛੇ ਪਿਆ ਰਹਿੰਦਾ, ਕਿ ਅਸੀਂ ਹੀ ਰੱਬ ਦਾ ਕੀ ਵਿਗਾੜਿਆ। ਪਰ ਕਿਤੇ ਨਾ ਕਿਤੇ ਕਿਉਂਕਿ ਜਿਹੜਾ ਇਨਸਾਨ ਹੁੰਦਾ ਉਹ ਖੁਦ ਦੀਆਂ ਗਲਤੀਆਂ ਨੂੰ ਕਦੀ ਨਹੀਂ ਮੰਨਦਾ ਕਿ ਮੈਂ ਕਿਹੜੇ ਕਰਮ ਕਰ ਰਿਹਾ, ਕਿ ਉਹੀ ਮੈਨੂੰ ਕਰਮਾਂ ਦਾ ਮੈਨੂੰ ਫਲ ਮਿਲ ਰਿਹਾ।
ਉਹ ਹਮੇਸ਼ਾ ਰੱਬ ਨੂੰ ਹੀ ਕੋਸਦਾ। ਸੋ ਰੱਬ ਨੂੰ ਕੋਸਣਾ ਬੰਦ ਕਰੋ। ਪਰਮਾਤਮਾ ਹਮੇਸ਼ਾ ਚੰਗਾ ਹੀ ਕਰਦੇ ਨੇ, ਉਹ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰਦੇ। ਆਪਾਂ ਆਪਣਾ ਮਾੜਾ ਖੁਦ ਤੈਅ ਕਰਦੇ ਹਾਂ ਆਪਣੇ ਕਰਮਾਂ ਦੇ ਨਾਲ। ਸੋ ਕਰਮ ਕਿਵੇਂ ਦੇ ਕਰਨੇ ਨੇ, ਇਹ ਤੁਸੀਂ ਤੈਅ ਕਰੋ, ਠੀਕ ਹੈ ਜੀ? ਕਿਉਂਕਿ ਜਿਵੇਂ ਦੇ ਕਰਮ ਕਰੋਗੇ, ਉਵੇਂ ਦਾ ਤੁਹਾਨੂੰ ਫਲ ਮਿਲੂਗਾ। ਹੁਣ ਜਿਵੇਂ ਤੁਸੀਂ ਕਿੱਕਰ ਦੇ ਤੁਸੀਂ ਰੁੱਖ ਤੇ ਤੁਸੀਂ ਅੰਬ ਤਾਂ ਤੁਹਾਨੂੰ ਮਿਲ ਨਹੀਂ ਸਕਦੇ, ਤੁਹਾਨੂੰ ਗੁਲਾਬ ਦੇ ਫੁੱਲ ਤਾਂ ਨਹੀਂ ਮਿਲ ਸਕਦੇ। ਸੋ ਇਸ ਕਰਕੇ ਜਿਵੇਂ ਦੇ ਤੁਸੀਂ ਜੋ ਬੀਜੋਗੇ, ਉਹੀ ਵੱਢੋਗੇ। ਉਹ ਤੁਹਾਡੇ ਕਰਮ ਤੁਹਾਡੇ ਅੱਗੇ ਆਉਣਗੇ, ਆਹ ਜਨਮ ਚ ਨਹੀਂ ਤਾਂ ਤੁਹਾਨੂੰ ਗਾਹਾਂ ਭੁਗਤਣੇ ਪੈਣੇ ਆ। ਕੀ ਪਤਾ ਜੇ ਤੁਸੀਂ ਅੱਜ ਤੇ ਤੁਸੀਂ ਹੁਣ ਦੇ ਜਨਮ ਦੇ ਵਿੱਚ ਮਾੜੇ ਤੁਸੀਂ ਸਮਾਂ ਦੇਖ ਰਹੇ ਹੋ, ਮਾੜਾ ਸਮਾਂ ਦੇਖ ਰਹੇ ਹੋ, ਹੋ ਸਕਦਾ ਤੁਹਾਡੇ ਪਿਛਲੇ ਜਨਮਾਂ ਦੇ ਕੋਈ ਕਰਮ ਅੱਗੇ ਆਉਂਦੇ ਹੋਣ। ਕੀ ਪਤਾ ਕਈ ਲੋਕ ਇੱਦਾਂ ਵੀ ਹੁੰਦੇ ਆ, ਅੱਜ ਦੇ ਜਿਹੜਾ ਹੁਣ ਉਹਨਾਂ ਨੂੰ ਜੀਵਨ ਮਿਲਿਆ ਉਹਦੇ ਵਿੱਚ ਉਹ ਬਹੁਤ ਹੀ ਵਧੀਆ ਹੁੰਦੇ ਨੇ, ਬਹੁਤ ਵਧੀਆ ਇਨਸਾਨ ਹੁੰਦੇ ਆ, ਕਦੀ ਕਿਸੇ ਦਾ ਮਾੜਾ ਨਹੀਂ ਕਰਦੇ। ਤੇ ਉਹਨਾਂ ਦੇ ਫਿਰ ਮਨ 'ਚ ਆਉਂਦਾ ਕਿ ਅਸੀਂ ਤਾਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਅਸੀਂ ਪਾਠ ਵੀ ਕਰਦੇ ਹਾਂ, ਅਸੀਂ ਕਦੀ ਕਿਸੇ ਦਾ ਹੱਕ ਨਹੀਂ ਖਾਧਾ, ਪਰ ਫਿਰ ਵੀ ਸਾਡੇ ਨਾਲ ਮਾੜਾ ਕਿਉਂ ਹੁੰਦਾ? ਇਹ ਜੀ ਜਿਹੜਾ ਮਾੜਾ ਹੁੰਦਾ, ਇਹ ਜਿਹੜਾ ਹੋ ਸਕਦਾ ਤੁਹਾਡੇ ਪਿਛਲੇ ਜਨਮਾਂ ਦੇ ਕੁਝ ਕੁ ਕਰਮ ਹੋਣ ਜਿਹੜੇ ਤੁਹਾਨੂੰ ਹੁਣ ਮਿਲਦੇ ਪਏ ਆ, ਜਿਹਦਾ ਫਲ ਮਿਲਦਾ ਪਿਆ, ਕਿਉਂਕਿ ਕਰਮਾਂ ਦੇ ਫਲ ਤੋਂ ਨਹੀਂ ਭੱਜ ਸਕਦੇ। ਆਪਾਂ ਹਮੇਸ਼ਾ ਜਦੋਂ ਇਸ ਨਾਲ ਰਿਲੇਟਡ ਵੀਡੀਓਜ਼ ਬਣਾਉਂਦੇ ਆ, ਆਪਾਂ ਇਹੀ ਗੱਲ ਸ਼ੇਅਰ ਕਰਦੇ ਆ ਕਿ ਕਰਮਾਂ ਤੋਂ ਕੋਈ ਨਹੀਂ ਬਚ ਸਕਦਾ, ਤੁਹਾਨੂੰ ਉਹਦਾ ਭੁਗਤਾਨ ਕਰਨਾ ਹੀ ਪੈਣਾ। ਅੱਜ ਲਈ ਜਿਹੜਾ ਹੁਣ ਦਾ ਟਾਈਮ ਚੱਲਦਾ, ਚਾਹੇ ਹੁਣ ਦੇ ਸਮੇਂ 'ਚ, ਚਾਹੇ ਤੁਹਾਨੂੰ ਗਾਂਹ ਜਦੋਂ ਵੀ ਤੁਹਾਨੂੰ ਕਦੀ ਵੀ ਸਮਾਂ ਜਦੋਂ ਆਇਆ, ਉਹ ਤੁਹਾਨੂੰ ਭੁਗਤਾਨ ਦੇਣਾ ਪੈਣਾ ਜੀ। ਜੇ ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਨਾਲ ਹੁਣ ਕੋਈ ਮਾੜਾ ਕਰ ਰਿਹਾ ਵਾ, ਤੇ ਹੋ ਸਕਦਾ ਤੁਸੀਂ ਪਿਛਲੇ ਜਨਮ 'ਚ ਕੁਛ ਗਲਤ ਕਰਿਆ ਹੋਵੇ ਜੀ ਉਹਦੇ ਨਾਲ, ਠੀਕ ਹੈ ਜੀ। ਜੇ ਤੁਸੀਂ ਨਹੀਂ ਕੀਤਾ, ਜੇ ਉਹ ਤੁਹਾਡੇ ਨਾਲ ਕਰ ਰਿਹਾ, ਕੋਈ ਗੱਲ ਨਹੀਂ ਜੀ, ਉਹਦੇ ਵੀ ਅੱਗੇ ਆ ਜਾਣਗੀਆਂ, ਆਉਣੀਆਂ ਤਾਂ ਹੈਗੀਆਂ, ਇਹ ਕਰਮਾਂ ਦਾ ਗੇੜ ਇੱਦਾਂ ਹੀ ਚੱਲਦਾ। ਸੋ ਇਸ ਕਰਕੇ ਚੰਗੇ ਕਰਮ ਕਰੀਏ ਤਾਂ ਕਿ ਆਪਾਂ ਨੂੰ ਵੀ ਚੰਗਾ ਪਾਉਣ ਨੂੰ ਮਿਲੇ, ਚੰਗਾ ਹੰਢਾਉਣ ਨੂੰ ਮਿਲੇ, ਠੀਕ ਹੈ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।